ਤੇ ਪੰਜਾਬ ਦੇ ਵਿੱਚ ਸਿਖਰਾਂ ਤੇ ਪਹੁੰਚੀ ਹੈ ਗੁੰਡਾਗਰਦੀ। ਕਾਨੂੰਨ ਵਿਵਸਥਾ ਬਦ ਤੋਂ ਬਦਤਰ ਹੋ ਗਈ ਹੈ। ਘਰਾਂ ਦੇ ਵਿੱਚ ਵੀ ਸੁਰੱਖਿਅਤ ਨਹੀਂ ਰਹੇ ਲੋਕ, ਘਰ ਦੇ ਵਿੱਚ ਦਾਖਲ ਹੋ ਕੇ ਕੁੱਟਮਾਰ ਕੀਤੀ ਗਈ ਹੈ। ਤੇ ਸੰਗਰੂਰ ਦੇ ਧੂਰੀ ਦੇ ਵਿੱਚ ਇੱਕ ਪਰਿਵਾਰ ਦੇ ਨਾਲ ਕੁੱਟਮਾਰ ਹੋਈ ਹੈ। ਪੱਚੀ ਤੋਂ ਤੀਹ ਜਣਿਆਂ ਨੇ ਕੀਤੀ ਹੈ ਕੁੱਟਮਾਰ। ਹੁੱਲੜਬਾਜ਼ੀ ਕਰਨ ਤੋਂ ਰੋਕਣ ਤੇ ਕੁੱਟਮਾਰ ਹੋਈ ਹੈ। ਤੇਜ਼ਧਾਰ ਹਥਿਆਰਾਂ ਦੇ ਨਾਲ ਪਰਿਵਾਰ ਤੇ ਸੰਗਰੂਰ ਦੇ ਵਿੱਚ ਹਮਲਾ ਕੀਤਾ ਗਿਆ।
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ, ਜਿਹੜਾ ਚੌਵੀ ਦੀ ਰਾਤ ਨੂੰ ਵਾਕਾ ਹੋਇਆ ਤੇ ਕੀ ਵਾਕਾ ਹੋਇਆ ਤੇ?
ਸਰ, ਉਹਨਾਂ ਨੂੰ ਨਾ ਮੈਂ ਆਪਣੇ ਘਰ ਮੂਹਰੇ ਆਟੋ ਖੜ੍ਹਾ ਕੇ, ਮਤਲਬ ਦਾਰੂ ਦੂਰੂ ਪੀ ਕੇ ਹੋਰ ਖੱਪ ਬਹੁਤ ਕਰਦੇ ਹੁੰਦੇ ਸੀ, ਗਾਲੀ ਗਲੋਚ ਬਹੁਤ ਕਰਦੇ ਸੀ ਸਰ। ਮੈਂ ਇੱਕ ਦੋ ਵਾਰੀ ਉਹਨਾਂ ਨੂੰ ਟੋਕਿਆ, ਦੋ ਕੁ ਦਿਨਾਂ ਬਾਅਦ ਪਹਿਲਾਂ ਵੀ ਟੋਕਿਆ ਸੀ। ਚੌਵੀ ਦੀ ਰਾਤ ਨੂੰ ਦਸ ਵਜੇ ਉਹਨਾਂ ਨੇ ਗੇਟ ਖੜਕਾਇਆ, ਮੇਰੀ ਮਦਰ ਨੇ ਗੇਟ ਖੋਲ੍ਹਿਆ। ਕਾਲਾ ਬਾਊ ਦਾ ਮੁੰਡਾ ਉਹ ਅੱਗੇ ਸੀ, ਗੇਟ ਖੋਲ੍ਹਿਆ, ਮੇਰੀ ਮਾਤਾ ਨੂੰ ਧੱਕਾ ਦੇ ਕੇ ਉਹਨਾਂ ਦਾ ਤੇਜ਼ਧਾਰ ਹਥਿਆਰ ਕਿਰਪਾਨਾਂ ਸੀ, ਇੱਕੋ ਦਮ ਅੰਦਰ ਆ ਵੜੇ। ਫਿਰ ਉਹਨਾਂ ਨੇ ਜਿਹੜਾ ਕੋਈ ਫੈਮਿਲੀ ਨਹੀਂ ਛੱਡੀ, ਲੇਡੀਜ਼ ਜੈਂਟਸ ਸਭ ਦੇ ਮਾਰੇ ਸਰ। ਬਾਕੀ ਭੰਨ ਤੋੜ ਬਹੁਤ ਕਰੀ। ਫਿਰ ਸਾਨੂੰ ਮੁਹੱਲੇ ਵਾਲਿਆਂ ਨੇ ਆ ਕੇ ਬਚਾਇਆ। ਐਂ ਲਾ ਲਓ ਇੱਕ ਸੌ ਬਾਰਾਂ 'ਤੇ ਕਾਲ ਕਰੀ, ਫਿਰ ਸਾਨੂੰ ਜਾ ਕੇ ਹੋਸਪਿਟਲ ਦਾਖਲ ਕਰਵਾਇਆ। ਉਹ ਤਾਂ ਹੋਸਪਿਟਲ ਵੀ ਆਉਣ ਨਹੀਂ ਦੇ ਰਹੇ ਸੀ, ਮੂਹਰੇ ਹਥਿਆਰ ਲਈ ਖੜ੍ਹੇ ਸੀ। ਉਹ ਤਾਂ ਸਰ ਜਾਨੋਂ ਮਾਰਨ ਦੀ ਉਹ ਕਰ ਰਹੇ ਸੀ ਪੂਰੀ ਪਲੈਨਿੰਗ।
ਸੁਣੋ,
ਅਚਾਨਕ ਮੈਂ ਦਰਵਾਜ਼ਾ ਖੜਕਾਇਆ, ਮੈਂ ਬਾਹਰ ਖੋਲ੍ਹਣ ਆਈ ਤੇ ਬਸ ਸਾਰੇ ਅੰਦਰ ਵੜ ਗਏ। ਜਦ ਮੁੰਡੇ ਦੇ ਮਾਰਨ ਲੱਗੇ ਸੋਨੀ ਦੇ, ਮੈਂ ਬਾਂਹ ਕਰ ਲਈ, ਫਿਰ ਮੈਂ ਡਿੱਗ ਪਈ। ਸਾਰੀ ਸਭ ਦੀ ਸਭ ਅੰਦਰ ਮੇਰੀ ਨੂੰਹ ਦੀ ਬੇਇੱਜ਼ਤੀ ਕੀਤੀ ਹੈ, ਮੇਰੀ ਪੋਤੀ ਦੀ ਵੀ, ਮੇਰੇ ਬੱਚਿਆਂ ਦੀ, ਸਾਰਿਆਂ ਦੀ ਕੀਤੀ ਹੈ।
ਕਿੰਨੇ ਕੁ ਵਿਅਕਤੀ ਸੀ ਜੀ ਉਹ ਜਿਹਨਾਂ ਨੇ ਹਮਲਾ ਕੀਤਾ?
ਕਿੰਨੇ ਪੱਚੀ ਤੀਹ ਬੰਦੇ ਤੇ।
ਕਿੰਨੇ ਕੁ ਨੂੰ ਜਾਣਦੇ ਹੋ ਜੀ ਤੁਸੀਂ?
ਅੱਠ ਨੌ ਕੁ ਨੂੰ ਜਾਣਦੇ, ਬਾਕੀ ਨਹੀਂ ਪਤਾ, ਅਣਪਛਾਤੇ ਤੇ ਜੀ।
ਸੁਖਵਿੰਦਰ ਸਿੰਘ ਹੈ ਜੀ, ਧਰਮਪੁਰਾ ਮਹੱਲਾ, ਵਾਰਡ ਨੰਬਰ ਦੋ ਜੀ।
ਕਿਹੜਾ ਮਹੱਲਾ ਹੈਗਾ? ਅੱਛਾ, ਕੀ ਮਸਲਾ ਹੋਇਆ ਸੀਗਾ?
ਮਸਲਾ ਜੀ, ਅਸੀਂ ਚੌਵੀ ਤਰੀਕ ਨੂੰ ਰਾਤ ਨੂੰ ਸੁੱਤੇ ਪਏ ਸੀਗੇ ਤਾਂ ਅਚਾਨਕ ਗੇਟ ਖੜਕਿਆ। ਮੇਰੀ ਮਦਰ ਮੂਹਰਲੇ ਕਮਰੇ ਪਏ ਹੁੰਦੇ ਨੇ, ਉਹਨਾਂ ਨੇ ਗੇਟ ਖੋਲ੍ਹਿਆ ਤਾਂ ਜਦੋਂ ਗੇਟ ਖੋਲ੍ਹਣ ਸਾਰ ਤਾਂ ਅਚਾਨਕ ਪੱਚੀ ਤੀਹ ਬੰਦਿਆਂ ਨੇ ਅੰਦਰ ਧੱਕਾ ਮਾਰ ਕੇ ਸਾਡੇ ਅੰਦਰ ਐਂਟਰ ਹੋ ਗਏ। ਤਾਂ ਮੈਂ ਨਿਕਲਿਆ ਤਾਂ ਮੇਰੇ ਤੇ ਕਿਰਪਾਨ ਮਾਰਨੀ ਚਾਹੀ ਤਾਂ ਮੇਰੀ ਮੰਮੀ ਨੇ ਬਾਂਹ ਅੱਗੇ ਕਰ ਲਈ ਤੇ ਮੇਰੇ ਛੋਟੇ ਭਾਈ ਦੇ ਵੀ ਮਾਰੀਆਂ। ਤਾਂ ਸਾਡੇ ਘਰ ਜੋ ਲੁੱਟ ਖੋਹ ਕੀਤੀ ਹੈਗੀ ਔਰ ਮੌਕੇ ਤੇ ਸਾਨੂੰ ਇੱਕ ਸੌ ਬਾਰਾਂ ਤੇ ਅਸੀਂ ਕਾਲ ਕੀਤੀ ਆ ਤਾਂ ਉਹ ਲੈ ਕੇ ਆਏ ਨੇ ਤੇ ਉਸ ਦੇ ਬਾਅਦ ਇੰਨੇ ਹਥਿਆਰ ਲੈ ਕੇ ਉਹ ਖੜ੍ਹੇ ਸੀਗੇ ਵੀ ਸਾਨੂੰ ਹਸਪੀਟਲ ਨਹੀਂ ਆਉਣ ਦਿੱਤਾ ਸੀ। ਜਿੰਨਾ ਚਿਰ ਇੱਕ ਸੌ ਬਾਰਾਂ ਵਾਲੇ ਨਹੀਂ ਆਏ ਤਾਂ ਸਾਨੂੰ ਹਸਪੀਟਲ ਨਹੀਂ ਆਉਣ ਦਿੱਤਾ ਗਿਆ।
ਜਿਹੜੇ ਬੰਦਿਆਂ ਨੇ ਹਮਲਾ ਕੀਤਾ, ਤੁਸੀਂ ਉਹਨਾਂ ਨੂੰ ਪਹਿਚਾਣਦੇ ਹੋਗੇ?
ਹਾਂਜੀ, ਸੱਤ ਅੱਠ ਬੰਦਿਆਂ ਨੂੰ ਅਸੀਂ ਪਹਿਚਾਣ ਦਿਆਂਗੇ, ਬਾਕੀ ਅਣਪਛਾਤੇ ਸੀਗੇ।
ਕੀ ਕੀ ਨਾਮ ਨੇ ਉਹਨਾਂ ਦੇ?
ਸਭ ਤੋਂ ਪਹਿਲਾਂ ਹੈਗਾ ਸੀ ਮੇਨ ਹੈਗਾ ਜੀ ਕਾਲਾ, ਕਾਲਾ ਸੀਗਾ ਜੀ ਤੇ ਹੈਪੀ ਹੈਗਾ ਜੀ, ਵਿਕਾਸ, ਕਰਨ ਤੇ ਇੱਕ ਕਾਲੇ ਦਾ ਭਾਈ ਮਨੀ, ਅ, ਸਾਹਿਲ, ਸਨੀ ਤੇ ਬਾਕੀ ਅਣਪਛਾਤੇ ਮੁੰਡੇ ਸੀਗੇ ਜੀ ਉਹ ਨਾਲ ਸੀਗੇ।
ਇਸ ਸੰਬੰਧੀ ਪੁਲਿਸ ਨੇ ਤੁਹਾਡੀ ਕੀ ਸਹਾਇਤਾ ਕੀਤੀ ਹੈਗੀ?
ਪੁਲਿਸ ਨੇ ਸਾਡੀ ਇਸ ਟਾਈਮ ਕੋਈ ਸਹਾਇਤਾ ਨਹੀਂ ਕੀਤੀ ਜੀ, ਜਦ ਕਿ ਇਹ ਸਾਨੂੰ ਚੌਵੀ ਤਰੀਕ ਨੂੰ ਰਾਤ ਨੂੰ ਅ, ਇੱਕ ਸੌ ਬਾਰਾਂ ਵਾਲੇ ਲੈ ਕੇ ਆਏ ਨੇ ਤੇ ਉਹਨਾਂ ਨੇ ਉੱਥੇ ਅੰਦਰ ਜਾ ਕੇ ਵੀਡੀਓ ਬਣਾਈ ਹੈ ਤੇ ਹਥਿਆਰ ਉਹ ਨਾਲ ਲੈ ਆਏ ਸੀ ਆਪਣੇ, ਜੋ ਅੰਦਰੋਂ ਚੱਕੇ ਨੇ। ਤੇ ਚੌਵੀ ਦੇ ਅਸੀਂ ਉਰੇ ਆਏਂਗੇ, ਸਾਰੀ ਐਂਟੀ ਪਾਰਟੀ ਵੀ ਉਰੇ ਹੀ ਦਾਖਲ ਸੀਗੀ। ਉਹਨਾਂ ਦੇ ਬਿਆਨ ਤੋਂ ਪਹਿਲਾਂ ਲੈ ਕੇ ਤੇ ਜੇ ਅਸੀਂ ਬਿਆਨਾਂ ਵਾਸਤੇ ਵੀ ਕਹਿੰਦੇ ਸੀਗੇ ਤਾਂ ਵੀ ਸਾਨੂੰ ਹੀ ਪੁਲਿਸ ਵਾਲੇ ਭੱਜ ਕੇ ਪੈਂਦੇ ਨੇ।
ਅਹ ਧੂਰੀ ਹਸਪਤਾਲ ਦੇ ਵਿੱਚ ਕੁਝ ਪੇਸ਼ੈਂਟ ਦਾਖਲ ਹੋਏ ਤੇ ਜੀ, ਕੀ ਮਸਲਾ ਸੀ?
ਅ, ਹਾਂਜੀ, ਚੌਵੀ ਤਰੀਕ ਨੂੰ ਸ਼ਾਮ ਦੇ ਟਾਈਮ ਕੁਝ ਪੇਸ਼ੈਂਟਸ ਆਏ ਸੀ ਲੜਾਈ ਝਗੜੇ ਨਾਲ, ਕੁੱਟਮਾਰ ਦਾ ਕੇਸ ਸੀਗਾ। ਉਹਨਾਂ ਵਿੱਚੋਂ ਜਿਹੜਾ ਆਪਾਂ ਪੇਸ਼ੈਂਟਸ ਨੂੰ ਮੁੱਢਲਾ ਟ੍ਰੀਟਮੈਂਟ ਦੇਣਾ ਸੀ, ਉਹ ਦਿੱਤਾ ਗਿਆ। ਇੰਜਰੀਜ਼ ਨੋਟ ਕੀਤੀਆਂ ਗਈਆਂ, ਜੋ ਕਾਨੂੰਨੀ ਕਾਰਵਾਈ ਕਰਨੀ ਸੀ ਉਹਨਾਂ ਦੀ ਕੀਤੀ ਗਈ ਹੈ। ਉਹਦੇ ਬਾਅਦ ਜਿਹੜੇ ਪੇਸ਼ੈਂਟ ਕੁਝ ਸੰਗਰੂਰ ਭੇਜਣੇ ਸੀ ਅਸੀਂ ਕੁਝ ਫਰਦਰ ਇਨਵੈਸਟੀਗੇਸ਼ਨਸ ਲਈ, ਉਹ ਭੇਜੇ ਗਏ।
ਕੀ ਕਿੰਨੇ ਪੇਸ਼ੈਂਟ ਦਾਖਲ ਹੋਏ ਤੇ ਕੀ ਨਾਮ ਨੇ ਉਹਨਾਂ ਦੇ ਜੀ?
ਚਾਰ ਪੇਸ਼ੈਂਟ ਆਏ ਸੀ ਜੀ ਸਾਡੇ ਕੋਲ, ਇੱਕ ਬਲਵਿੰਦਰ ਕੌਰ, ਕੁਲਦੀਪ ਸਿੰਘ, ਸੁਖਵਿੰਦਰ ਸਿੰਘ ਤੇ ਅਜੈਬ ਸਿੰਘ।
ਠੀਕ।
ਸਾਫ ਨਾ ਕਹਿੰਦੇ ਇਹਨਾਂ ਦੀ ਦੰਦ।